ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਨੂੰ ਸਭ ਨੂੰ ਪਤਾ ਹੈ ਕਿ rajvir jawanda, ਜਿਨ੍ਹਾਂ ਦੀ ਮੋਹਾਲੀ ਦੇ ਹਸਪੀਟਲ ਦੇ ਵਿੱਚ 12 ਦਿਨ ਰਹਿਣ ਤੋਂ ਬਾਅਦ ਭਿਆਨਕ ਐਕਸੀਡੈਂਟ ਦੇ ਕਾਰਨ ਮੌਤ ਹੋ ਜਾਂਦੀ ਹੈ। ਪੰਜਾਬ ਦੇ ਲੋਕਾਂ ਨੇ ਦਿਨ ਰਾਤ ਅਰਦਾਸਾਂ ਕੀਤੀਆਂ, ਦੁਆਵਾਂ ਕੀਤੀਆਂ, ਉਸਦੇ ਪਰਿਵਾਰ ਨੇ ਅਰਦਾਸਾਂ ਕੀਤੀਆਂ, ਦੁਆਵਾਂ ਕੀਤੀਆਂ, ਬਹੁਤ ਜਗ੍ਹਾ ਗੁਰਦੁਆਰਿਆਂ ਦੇ ਵਿੱਚ ਦੇਗਾਂ ਕਰਵਾਈਆਂ ਗਈਆਂ ਕਿ rajvir jawanda ਨੂੰ ਰੱਬ ਜਲਦੀ ਠੀਕ ਕਰੇ ਤੇ ਉਹਨਾਂ ਨੂੰ ਲੰਮੀ ਉਮਰ ਬਖਸ਼ੇ। ਪਰ ਪਤਾ ਨਹੀਂ ਪ੍ਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਇੰਨੀਆਂ ਲੱਖਾਂ ਕਰੋੜਾਂ ਦੁਆਵਾਂ ਨੇ ਵੀ ਕੰਮ ਨਹੀਂ ਕੀਤਾ, ਜਿਸ ਕਰਕੇ ਸਾਡੇ ਵੱਡੇ ਵੀਰ ਪੰਜਾਬ ਦੇ ਮਸ਼ਹੂਰ ਕਲਾਕਾਰ rajvir jawanda ਹਮੇਸ਼ਾ ਹਮੇਸ਼ਾ ਲਈ ਦੁਨੀਆ ਦੇ ਵਿੱਚੋਂ ਸਾਨੂੰ ਹਮੇਸ਼ਾ ਲਈ ਅਲਵਿਦਾ ਕਹਿ ਕੇ ਚਲੇ ਗਏ ਹਨ, ਜਿਸ ਕਰਕੇ ਪਰਿਵਾਰ ਬਹੁਤ ਹੀ ਵੱਡੇ ਦੁੱਖ ਦੇ ਨਾਲ ਜੂਝ ਰਿਹਾ ਹੈ। ਸਾਡਾ ਫਰਜ਼ ਬਣਦਾ ਹੈ ਪਰਿਵਾਰ ਦੇ ਨਾਲ ਖੜਨਾ, ਪਰ ਇਸ ਦੇ ਉਲਟ ਪਰਿਵਾਰ ਦੇ ਉੱਤੇ ਮਾੜੇ ਦੋਸ਼ ਲੋਕਾਂ ਦੇ ਵੱਲੋਂ ਲਗਾਏ ਜਾਂਦੇ ਹਨ। ਕਦੇ ਮਾਂ ਦੇ ਉੱਤੇ, ਕਦੇ ਮਾਮੇ ਦੇ ਉੱਤੇ, ਕਦੇ ਪਤਨੀ ਦੇ ਉੱਤੇ, ਕਦੇ ਬੱਚਿਆਂ ਦੇ ਉੱਤੇ, ਕਦੇ ਸਿੰਗਰਾਂ ਦੇ ਉੱਤੇ। ਇਸ ਕਰਕੇ ਮੈਂ ਲੋਕਾਂ ਨੂੰ ਬੇਨਤੀ ਕਰਦਾ, ਅਜਿਹਾ ਬਿਲਕੁਲ ਵੀ ਨਾ ਕਰੋ। ਪਰ ਜਿਹੜੀ ਹੁਣ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਕਿਹਾ ਜਾ ਰਿਹਾ ਹੈ ਕਿ ਜਿਹੜੀ rajvir jawanda ਦੀ ਭੈਣ ਬਾਹਰ ਵਿਦੇਸ਼ ਦੇ ਵਿੱਚ ਰਹਿੰਦੀ ਸੀ, ਉਸਨੇ ਉਹਨਾਂ ਦੇ ਦੋਸਤਾਂ ਦੇ ਨਾਲ ਮਿਲ ਕੇ ਇਸ ਕਤਲ ਨੂੰ ਕਰਾਇਆ ਹੈ ਤੇ ਉਸਨੇ ਇਹ ਕਤਲ ਕਬੂਲ ਵੀ ਕੀਤਾ ਹੈ। ਤੇ ਦੋਸਤੋ, ਇਹ ਵੱਡੇ ਖੁਲਾਸੇ ਹੋਏ ਹਨ, ਪਰ ਇਸ ਦੇ ਵਿੱਚ ਕਿੰਨੀ ਸੱਚਾਈ ਹੈ ਤੇ ਕਿੰਨਾ ਝੂਠ ਹੈ, ਅਸੀਂ ਵੀਡੀਓ ਵਿੱਚ ਜ਼ਰੂਰ ਦੱਸਾਂਗੇ। ਦੋਸਤੋ, ਇਹ ਲੋਕਾਂ ਦੇ ਵੱਲੋਂ ਕਮੈਂਟ ਬਾਕਸ ਦੇ ਵਿੱਚ ਵੀਡੀਓ ਪਾ ਕੇ ਦੋਸ਼ ਲਗਾਏ ਜਾ ਰਹੇ ਹਨ ਕਿ ਜਿਹੜੀ ਉਹਨਾਂ ਦੀ ਭੈਣ ਬਾਹਰ ਵਿਦੇਸ਼ ਵਿੱਚ ਬੈਠੀ ਸੀ, ਉਹਨਾਂ ਦਾ ਰਾਜਵੀਰ ਦੇ ਨਾਲ ਪਹਿਲਾਂ ਕੋਈ ਝਗੜਾ ਸੀ, ਜਿਸ ਕਰਕੇ ਉਹ ਰਾਜਵੀਰ ਨੂੰ ਪਸੰਦ ਨਹੀਂ ਕਰਦੀ ਸੀ ਤੇ ਉਹ rajvir jawanda ਦੇ ਦੋਸਤਾਂ ਦੇ ਨਾਲ ਮਿਲ ਕੇ ਉਸ ਨੂੰ ਮਿਲਣ ਦਾ ਪਲਾਨ ਬਣਾਉਂਦੀ ਹੈ। ਉਸ ਦੀ ਭੈਣ ਨੇ ਹੀ ਦੋਸਤਾਂ ਨੂੰ ਕਹਿ ਕੇ rajvir jawanda ਦੇ ਹੈਲਮਟ ਦੇ ਕੈਮਰੇ ਬੰਦ ਕਰਵਾਏ ਸੀ ਤੇ rajvir jawanda ਨੂੰ ਉਸ ਦਿਨ ਰਾਈਡ ਕਰਨ ਦੇ ਲਈ ਉਹਨਾਂ ਦੇ ਦੋਸਤਾਂ ਦੇ ਵੱਲੋਂ 8 ਤੋਂ 10 ਮਿੰਟ ਪਹਿਲਾਂ ਭੇਜਿਆ ਗਿਆ। ਤੇ ਦੋਸਤੋ, ਇਹ ਵੀ ਦੱਸਿਆ ਜਾ ਰਿਹਾ ਹੈ ਕਿ ਹੋ ਸਕਦਾ ਹੈ ਉਸ ਨੂੰ ਕੋਈ ਨਸ਼ੀਲੀ ਵਸਤੂ ਦਿੱਤੀ ਗਈ ਹੋਵੇ, ਜਿਸ ਕਰਕੇ ਉਹ ਬਿਲਕੁਲ ਸਹੀ ਚੱਲਦਾ ਹੋਇਆ ਇੱਕ ਪਸ਼ੂਆਂ ਦੇ ਵਿੱਚ ਜਾ ਕੇ ਵੱਜਦਾ ਹੈ, ਜਿਸ ਦੇ ਕਾਰਨ ਉਹਨਾਂ ਦੀ ਭਿਆਨਕ ਐਕਸੀਡੈਂਟ ਦੇ ਨਾਲ ਮੌਤ ਹੋ ਜਾਂਦੀ, ਜਿਸ ਦੇ ਨਾਲ ਉਹਨਾਂ ਦਾ ਬਹੁਤ ਹੀ ਜ਼ਿਆਦਾ ਭਿਆਨਕ ਐਕਸੀਡੈਂਟ ਹੁੰਦਾ ਹੈ। ਪਰ ਦੋਸਤੋ, ਇਹ ਵੱਡੇ ਦੋਸ਼ ਲੋਕਾਂ ਦੇ ਵੱਲੋਂ ਵੀਡੀਓ ਪਾ ਕੇ ਉਸ ਦੀ ਭੈਣ ਦੇ ਉੱਤੇ ਲਗਾਏ ਜਾ ਰਹੇ ਹਨ ਕਿ ਦੋਸਤੋ, ਮੈਂ ਪੰਜਾਬ ਦੇ ਲੋਕਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਦੁੱਖ ਦਾ ਸਮਾਂ ਪਰਿਵਾਰ ਦੇ ਨਾਲ ਖੜਨਾ ਚਾਹੀਦਾ ਹੈ। ਤੁਸੀਂ ਉਸ ਦੀ ਭੈਣ ਦੇ ਉੱਤੇ ਦੋਸ਼ ਲਗਾ ਰਹੇ ਹੋ ਕਿ ਤੁਹਾਨੂੰ ਬੇਮੂਰਖ ਲੋਕਾਂ ਨੂੰ ਜੇਕਰ ਸਵਾਲ ਕੀਤਾ ਜਾਵੇ ਕਿ ਕਦੇ ਆਪਣੀ ਭੈਣ ਆਪਣੇ ਭਰਾ ਨੂੰ ਮਰਵਾ ਸਕਦੀ ਹੈ, ਆਪਣੀ ਮਾਂ ਮਰਵਾ ਸਕਦੀ ਹੈ, ਕਿ ਆਪਣੀ ਪਤਨੀ ਆਪਣੇ ਪਤੀ ਨੂੰ ਮਰਵਾ ਸਕਦੀ ਹੈ? ਜੇਕਰ ਤੁਸੀਂ ਅਜਿਹੀ ਗੰਦੀ ਸੋਚ ਰੱਖਦੇ ਹੋ, ਜੇਕਰ ਤੁਸੀਂ ਕੋਈ ਭਲਾ ਨਹੀਂ ਕਰ ਸਕਦੇ, ਪਰਿਵਾਰ ਦਾ ਦੁੱਖ ਨਹੀਂ ਵੰਡਾ ਸਕਦੇ, ਕਮ ਸੇ ਕਮ ਪਰਿਵਾਰ ਨੂੰ ਮਾੜਾ ਨਾ ਬੋਲੋ। ਕਿਉਂਕਿ ਜਿਹੜੇ ਲੋਕ ਅਜਿਹੇ ਕਮੈਂਟ ਕਰ ਰਹੇ ਹਨ ਕਿ ਇਹ ਕਤਲ ਮਾਂ ਨੇ ਕਰਵਾਇਆ ਹੈ, ਭੈਣ ਨੇ ਕਰਵਾਇਆ ਹੈ, ਪਤਨੀ ਨੇ ਕਰਵਾਇਆ ਹੈ, ਬੱਚਿਆਂ ਦੇ ਕਾਰਨ ਹੋਇਆ ਹੈ, ਪਤਨੀ ਨੇ ਚਿੱਟਾ ਸੂਟ ਪਾਇਆ ਹੋਇਆ ਸੀ ਸੰਸਕਾਰ ਤੇ, ਅਜਿਹੀਆਂ ਗੱਲਾਂ ਬਿਲਕੁਲ ਵੀ ਨਾ ਕਰੋ। ਦੋਸਤੋ, ਇੱਕ ਅਸਲ ਸੱਚਾਈ ਹੈ ਕਿ ਜਿਹੜੀ ਪੁਲਿਸ ਨੇ ਬਿਆਨ ਦੇ ਕੇ ਕੀਤੀ ਹੈ ਤੇ ਜਿਹੜੀ ਪਰਿਵਾਰ ਦੇ ਵੱਲੋਂ ਵੀ ਦੱਸੀ ਗਈ ਹੈ ਕਿ ਉਸ ਦਿਨ rajvir jawanda ਦਾ ਐਕਸੀਡੈਂਟ ਅਚਾਨਕ ਹੀ ਹੋਇਆ ਹੈ, ਕਿਉਂਕਿ ਉਹਨਾਂ ਦੇ ਮੂਹਰੇ ਦੋ ਪਸ਼ੂ ਆ ਜਾਂਦੇ ਹਨ, ਜਿਸ ਕਰਕੇ ਉਹ ਤੇਜ਼ ਰਫ਼ਤਾਰ ਦੇ ਜਿਸ ਕਰਕੇ ਉਹ ਪਸ਼ੂਆਂ ਦੇ ਵਿੱਚ ਟਕਰਾ ਜਾਂਦੇ ਹਨ ਤੇ ਉਹਨਾਂ ਨੂੰ rajvir jawanda ਦੇ ਦੋਸਤਾਂ ਦੇ ਵੱਲੋਂ ਇਹਨਾਂ ਜ਼ਰੂਰ ਕਿਹਾ ਜਾ ਰਿਹਾ ਹੈ ਕਿ ਤੁਰੰਤ ਐਂਬੂਲੈਂਸ ਦੇ ਵਿੱਚ ਨਹੀਂ ਲਿਜਾਇਆ ਗਿਆ ਤੇ ਉਹਨਾਂ ਨੂੰ ਪ੍ਰਾਈਵੇਟ ਗੱਡੀ ਦੇ ਵਿੱਚ ਲਿਜਾਇਆ ਗਿਆ। 3 ਤੋਂ 4 ਹਸਪੀਟਲ ਬਦਲੇ ਗਏ, ਜਿਸ ਕਾਰਨ rajvir jawanda Mohali ਦੇ ਫੋਰਟਿਸ ਹਸਪਤਾਲ ਵਿੱਚ ਪਹੁੰਚਣ ਤੋਂ ਪਹਿਲਾਂ ਦਮ ਤੋੜ ਦਿੰਦੇ ਹਨ। ਅਕਸਰ ਇਹ ਵੀ ਖੁਲਾਸੇ ਹੋਏ ਹਨ ਕਿ ਡਾਕਟਰਾਂ ਦੇ ਵੱਲੋਂ 12 ਦਿਨ ਉਹਨਾਂ ਦੀ ਡੈੱਡ ਬੋਡੀ ਨੂੰ ਹੀ ਹਸਪੀਟਲ ਦੇ ਵਿੱਚ ਰੱਖਿਆ ਗਿਆ, ਪਰ ਉਸ ਪੈਸੇ ਬਣਾਉਣ ਦੇ ਲਈ ਰੱਖਿਆ ਗਿਆ। ਉਸ ਤੋਂ ਬਾਅਦ ਜਵੰਦਾ ਨੂੰ ਮ੍ਰਿਤਕ ਕਰਾਰ ਦਿੱਤਾ ਗਿਆ। ਦੋਸਤੋ, ਇਹ ਗੱਲਾਂ ਸਾਹਮਣੇ ਆਈਆਂ ਹਨ, ਪਰ ਹਲੇ ਇਸ ਬਾਰੇ ਕੋਈ ਵੱਡੀ ਸੱਚਾਈ ਨਹੀਂ ਸਾਹਮਣੇ ਆਈ। ਪਰ ਦੋਸਤੋ, ਪਰਿਵਾਰ ਨੇ ਇਹ ਸਾਫ਼ ਕਰ ਦਿੱਤਾ ਹੈ ਕਿ ਉਹਨਾਂ ਦਾ ਐਕਸੀਡੈਂਟ ਹੋਇਆ ਹੈ, ਕੋਈ ਵੀ ਸਾਜ਼ਿਸ਼ ਨਹੀਂ, ਕੋਈ ਵੀ ਹੋਰ ਮਾਮਲਾ ਨਹੀਂ, ਸਿਰਫ ਤੇ ਮਾਂ ਨੇ ਬਿਆਨ ਦਿੱਤਾ ਹੈ। rajvir jawanda ਦੀ ਆਤਮਾ ਨੂੰ ਸ਼ਾਂਤੀ ਦੇ ਲਈ ਅਰਦਾਸ ਕਰੋ। ਤੇ ਦੋਸਤੋ, ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ।